ਸਨਮਾਨ ਤੇ ਸਤਿਕਾਰਯੋਗ ਸਾਧ ਸੰਗਤ ਜੀ, ਇੱਕ ਵਾਰ ਪਾਤਸ਼ਾਹ ਦੀ ਪਾਵਨ ਪਵਿੱਤਰ ਫਤਿਹ ਪ੍ਰਵਾਨ ਕਰੋ ਤੇ ਸਾਰੀ ਸੰਗਤ ਗੱਜ ਕੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਜੋ ਮੋਦੀ ਸਰਕਾਰ ਨੇ ਤਿੰਨ ਆਰਡੀਨੈਂਸ ਬਿੱਲ ਪਾਸ ਕੀਤੇ ਨੇ, ਇਹਨਾਂ ਨੂੰ ਰੱਦ ਕਰਾਉਣ ਵਾਸਤੇ ਸਮੁੱਚੇ ਭਾਰਤ ਦੇ ਕਿਸਾਨ ਅੱਜ ਬਾਰਡਰਾਂ ਤੇ ਧਰਨੇ ਲਾਈ ਬੈਠੇ ਨੇ। ਬੈਰੀਕੇਡਾਂ ਨੂੰ ਤੋੜ ਕੇ ਪਾਣੀ ਦੀਆਂ ਬੁਛਾੜਾਂ ਝੱਲਦੇ ਹੋਏ ਦਿੱਲੀ ਦੀ ਹਿੱਕ ਤੇ ਜਾ ਚੜ੍ਹੇ ਨੇ। ਇੱਕ ਕੌਮ ਦਾ ਵਿਦਵਾਨ ਆਪਣੀਆਂ ਲਾਈਨਾਂ ਲਿਖਦਾ ਹੈ, ਉਹ ਕਹਿੰਦਾ, ਭਾਵੇਂ ਲੱਖ ਪਹਾੜੀਆਂ ਰਾਹ ਰੋਕਣ, ਕਦੇ ਵਹਿਣ ਦਰਿਆਵਾਂ ਦੇ ਰੁਕਦੇ ਨਹੀਂ। ਥਿਰਕ ਜਾਂਦੇ ਨੇ ਦਿਲ ਕਮਜ਼ੋਰ ਵਾਲੇ, ਮਰਦ ਮਿੱਥੇ ਨਿਸ਼ਾਨੇ ਤੋਂ ਉੱਕਦੇ ਨਹੀਂ। ਜਦੋਂ ਸਾਹਮਣੇ ਦਿਸੇ ਸ਼ਿਕਾਰ ਫਿਰਦਾ, ਸ਼ੇਰ ਘੋਨਿਆਂ ਦੇ ਵਿੱਚ ਲੁਕਦੇ ਨਹੀਂ। ਮਰਦ ਮਰ ਜਾਂਦੇ ਆਪਣੀ ਅਣਖ ਬਦਲੇ, ਐ ਪਰ ਗੈਰਾਂ ਦੇ ਸਾਹਮਣੇ ਝੁਕਦੇ ਨਹੀਂ। ਦਿੱਲੀ ਦੀ ਹਿੱਕ ਤੇ ਚੜ੍ਹ ਕੇ ਆਪਣੇ ਹੱਕ ਜਿਵੇਂ ਕਿਸਾਨ ਮੰਗ ਰਹੇ ਨੇ, ਉਹਨਾਂ ਲਾਈਨਾਂ ਦਾ ਵਰਣਨ ਮੇਰੇ ਸਾਥੀ ਇੰਦਰਜੀਤ ਸਿੰਘ ਜੀ ਲੱਖਾ, ਕਮਲਜੀਤ ਸਿੰਘ ਜੀ ਪਵਾਲ, Makhan Deep singh ਜੀ ਸਿੱਧੂ ਤਿਹਾੜਾ ਤੇ ਦਾਸ ਜਗਦੀਸ਼ ਸਿੰਘ ਤਿਹਾੜੇ ਦਾ ਢਾਡੀ ਜੱਥਾ ਉਹਨਾਂ ਲਾਈਨਾਂ ਦਾ ਵਰਣਨ ਹੈ ਐਵੇਂ ਕਰ ਰਿਹਾ।
ਤੇਰੇ ਦਰਾਂ ਤੇ ਕਿਸਾਨ ਖੜ੍ਹੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜ੍ਹੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਹੋ ਤੈਨੂੰ ਨਸ਼ੇ ਜੋ ਹਕੂਮਤ ਦੇ ਚੜ੍ਹੇ ਆ।
ਤੈਨੂੰ ਨਸ਼ੇ ਜੋ ਹਕੂਮਤ ਦੇ ਚੜ੍ਹੇ ਆ।
ਜਿਹੜੇ ਸਾਡੇ ਲਈ ਕਾਨੂੰਨ ਕਾਲੇ ਘੜੇ ਆ।
ਜਿਹੜੇ ਸਾਡੇ ਲਈ ਕਾਨੂੰਨ ਕਾਲੇ ਘੜੇ ਆ।
ਹੋ ਮੱਲੋ ਜੋਰੀ ਕਾਹਤੋਂ ਸਾਡੇ ਸਿਰ ਮੜ੍ਹੇ ਆ।
ਮੱਲੋ ਜੋਰੀ ਕਾਹਤੋਂ ਸਾਡੇ ਸਿਰ ਮੜ੍ਹੇ ਆ।
ਤੇਰੇ ਲਾਲਚਾਂ ਤੇ ਕਦੇ ਵੀ ਨਾ ਥੁੱਕਦੇ।
ਓ ਸ਼ੀਰੀ ਮਾਂ ਦੇ ਜਾਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜ੍ਹੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਹੋ ਸਦਾ ਕਰਦੀ ਰਹੇ ਤੂੰ ਮਨ ਮਾਨੀ ਨੀ।
ਸਦਾ ਕਰਦੀ ਰਹੇ ਤੂੰ ਮਨ ਮਾਨੀ ਨੀ।
ਹੁਣ ਰੋਲਣੀ ਤੂੰ ਚਾਹੁੰਦੀ ਕਿਰਸਾਨੀ ਨੀ।
ਹੁਣ ਰੋਲਣੀ ਤੂੰ ਚਾਹੁੰਦੀ ਕਿਰਸਾਨੀ ਨੀ।
ਓ ਚੇਤੇ ਤੈਨੂੰ ਵੀ, ਚੇਤੇ ਤੈਨੂੰ ਵੀ, ਚੇਤੇ ਤੈਨੂੰ ਵੀ ਕਰਾਉਣੀ ਅਸੀਂ ਨਾਨੀ ਨੀ।
ਚੇਤੇ ਤੈਨੂੰ ਵੀ ਕਰਾਉਣੀ ਅਸੀਂ ਨਾਨੀ ਨੀ।
ਅਸੀਂ ਦੱਸ ਕੇ ਦਾ ਡੰਡਾ ਡੁੱਕਦੇ।
ਚਿੱਤ ਚੋਂ ਭੁਲਾਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਹੋ ਮੂਹਰੇ ਯੋਧਿਆਂ ਦੇ ਬੈਰੀਗੇਟ ਲਾਏ ਨੀ।
ਮੂਹਰੇ ਯੋਧਿਆਂ ਦੇ ਬੈਰੀਗੇਟ ਲਾਏ ਨੀ।
ਉਹ ਠੰਡੇ ਪਾਣੀ ਦੇ ਬੁਛਾੜ ਵੀ ਚਲਾਏ ਨੀ।
ਠੰਡੇ ਪਾਣੀ ਦੇ ਬੁਛਾੜ ਵੀ ਚਲਾਏ ਨੀ।
ਉਹ ਕਿਸੇ ਗੱਲੋਂ ਨਾ, ਕਿਸੇ ਗੱਲੋਂ ਨਾ, ਕਿਸੇ ਗੱਲੋਂ ਨਾ ਪੰਜਾਬੀ ਘਬਰਾਏ ਨੀ।
ਕਿਸੇ ਗੱਲੋਂ ਨਾ ਪੰਜਾਬੀ ਘਬਰਾਏ ਨੀ।
ਉਹ ਮੱਚ ਜਾਂਦੇ ਆਪ ਭਮੱਕੜ ਨਾ ਰੁਕਦੇ।
ਤੂੰ ਬੜੇ ਨਾਕੇ ਲਾਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜੇ ਬੁੱਕਦੇ ਨੀ।
ਹੱਕ ਲੈਣ ਆਏ ਦਿੱਲੀਏ।
ਉਹ ਸਾਡੇ ਸਬਰ ਸਦਕੇ ਅਜ਼ਮਾਏ ਤੂੰ।
ਸਾਡੇ ਸਬਰ ਸਦਕੇ ਅਜ਼ਮਾਏ ਤੂੰ।
ਉਹ ਮਾਵਾਂ ਭੈਣਾਂ ਬੁੱਢੇ ਬਾਪ ਵੀ ਰੁਲਾਏ ਤੂੰ।
ਮਾਵਾਂ ਭੈਣਾਂ ਬੁੱਢੇ ਬਾਪ ਵੀ ਰੁਲਾਏ ਤੂੰ।
ਉਹ ਕਹੇ ਲੱਖੇ ਵਾਲਾ, ਕਹੇ ਲੱਖੇ ਵਾਲਾ, ਕਹੇ ਲੱਖੇ ਵਾਲਾ ਕਹਿਰ ਕਮਾਏ ਤੂੰ।
ਕਹੇ ਲੱਖੇ ਵਾਲਾ ਕਹਿਰ ਕਮਾਏ ਤੂੰ।
ਉਹ ਬੂਹੇ ਮੌਤ ਦੇ ਦਿਹਾੜੇ ਆਪ ਢੁੱਕਦੇ।
ਵਾਸਤੇ ਨਾ ਪਾਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਤੇਰੇ ਦਰਾਂ ਤੇ ਕਿਸਾਨ ਖੜੇ ਬੁੱਕਦੇ।
ਨੀ ਹੱਕ ਲੈਣ ਆਏ ਦਿੱਲੀਏ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੇਖ ਵੀ ਮੁੰਡਿਆ ਹੁਣ ਚੱਕੀ।